ਆਪਣਾ ਇਹ ਨੰਬਰ ਬੀਬੀ ਜਸਬੀਰ ਕੌਰ ਦਾ ਜੀ ਹਾਂ ਜੀ ਹਾਂ ਜੀ ਮੈਂ ਗੱਲ ਕਰਦਾ ਹਾਂ ਦੱਸੋ ਬੀਬੀ ਨਾਲ ਗੱਲ ਕਰਨੀ ਸੀ ਜੀ ਉਹ ਕੰਮ 'ਚ ਬੈਠੇ ਆ ਕੀ ਕੰਮ ਕਰਦੇ ਆ ਕੰਮ ਕਰਦੇ ਆ ਤਾਂ ਸੈਂਤੀ ਉੱਚੇ ਬੈਠੇ ਆ ਕੀ ਕਰਾਉਣਾ ਹੈ ਕਰਾਉਣਾ ਇਹ ਆ ਵੀ ਤੁਹਾਡਾ ਇੱਕ ਪੋਸਟਰ ਆਇਆ ਮੇਰੇ ਕੋਲ ਤੁਸੀਂ ਐਡ ਕੀਤੀ ਆ ਆਪਣੀ ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ ਅੱਛਾ ਜੀ ਤੇ ਤੁਸੀਂ ਉਸ ਪੋਸਟਰ ਦੇ ਉੱਤੇ ਸਚਕਣ ਸ਼ਹੀਦ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵੀ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ ਠੀਕ ਹੈ ਜੀ ਤੁਹਾਨੂੰ ਪਤਾ ਵਾ ਵੀ ਇਹਦਾ ਮਤਲਬ ਕੀ ਹੈ ਸਚਕਣਸ਼ੀ ਦਰਬਾਰ ਸਾਹਿਬ ਦੀ ਫੋਟੋ ਲਾ ਕੇ ਕੁੜੀ ਮੁੰਡੇ ਦੀ ਫੋਟੋ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ ਕੋਈ ਗੱਲ ਨਹੀਂ ਵੀਜੀ ਹਟਾ ਦਿੰਨੇ ਆ ਨਹੀਂ ਹਟਾ ਤਾਂ ਹੁਣ ਤੁਸੀਂ ਦੋਹੋਂਗੇ ਹੀ ਜੇ ਤੁਸੀਂ ਲਾਈ ਸੀ ਤੁਹਾਨੂੰ ਤਾਂ ਪਤਾ ਸੀਗਾ ਮੇਰੇ ਮੈਂ ਨਹੀਂ ਲਾਈ ਹੈਗੀ ਕਿੰਨੇ ਲਾਈ ਆ ਨਾ ਕਹਿ ਕੇ ਹੈ ਟੈਂਸ਼ਨ ਨਾਲੋਂ ਆਪਣਾ ਟੈਂਸ਼ਨ ਤਾਂ ਅਸੀਂ ਲਾਵਾਂਗੇ ਕਾਕਾ ਟੈਂਸ਼ਨ ਤਾਂ ਤੂੰ ਵੀ ਲੈਂਗਾ ਜਿਹੜਾ ਤੇ ਐਟੀਟਿਊਡ ਹੈ ਨਾ ਇਹਨੂੰ ਬਲ ਐਟੀਟਿਊਡ ਸਹੀ ਕਰ ਆਪਣਾ ਹਾਂਜੀ ਆਪਾਂ ਐਟੀਟਿਊਡ ਦੱਸਿਆ ਨਹੀਂ ਆਪਾਂ ਤੁਹਾਨੂੰ ਨਹੀਂ ਨਹੀਂ ਦੱਸ ਦੱਸਦਾ ਤੂੰ ਐਟੀਟਿਊਡ ਆਪਣਾ ਜਿਹੜੇ ਤਰੀਕਿਆਂ ਤੂੰ ਗੱਲ ਕਰਦਾ ਨਾ ਉਹ ਅਸੀਂ ਰੋਜ਼ ਤੇਰੇ ਨਾਲ ਤੇਰੇ ਨਾਲ ਗੱਲ ਕਰਦੇ ਆਂ ਅਸੀਂ ਤੁਸੀਂ ਲਾਇਆ ਕਿੱਦਾਂ ਤੁਹਾਨੂੰ ਪਤਾ ਨਹੀਂ ਸੱਚ ਕਰਨ ਸੀ ਦਰਬਾਰ ਸਾਹਿਬ ਦੀ ਮਹੱਤਾ ਕੀ ਆ ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ ਤੁਸੀਂ ਇਹ ਧੰਦਾ ਚਲਾਉਣ ਵਾਸਤੇ ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ ਨੇ ਟੈਨਸ਼ਨ ਤਾਂ ਤੂੰ ਲੈਣੀ ਕਾਕਾ ਤੂੰ ਜਿਹੜੀ ਮੈਨੂੰ ਬਾਰ-ਬਾਰ ਆ ਕਹ ਰਿਹਾ ਨਾ ਟੈਨਸ਼ਨ ਲੋ ਟੈਨਸ਼ਨ ਤਾਂ ਤੂੰ ਲੈਂਗਾ ਜੀ ਮੈਂ ਕਹਿਤਾ ਵੀ ਹਟਵਾ ਦੇ ਫਿਰ ਤੁਹਾਡੀ ਯੂਰਤ ਕਿਦਾਂ ਪਈ ਐ ਲਾਉਣ ਦੀ ਹਟਵਾ ਦੇਣਾ ਠੀਕ ਹੈ ਪਹਿਲਾਂ ਤੁਸੀਂ ਕਦੋਂ ਬਣਾਇਆ ਇਹਨੂੰ ਕੋਈ ਨਹੀਂ ਮੈਂ ਕਹਿ ਕੇ ਹਟਵਾਵਾ ਗੱਲ ਕਰਾਂ ਮਾਤਾ ਬੀਬੀ ਨਾਲ ਗੱਲ ਕਰਾਂ ਮੇਰੀ ਕੋਈ ਨਹੀਂ ਮੈਂ ਕਹਿ ਦਿੰਦਾ ਐਡਰੈਸ ਦੱਸਿਓ ਆਪਣਾ ਐਡਰੈਸ ਕੀ ਹੋਏ ਹੈਲੋ ਗੱਲ ਕਰ ਬੰਦੇ ਆਂਕੂ ਗੱਲ ਕਰ ਤੇ ਵੀਰੇ ਮੈਂ ਪਿਆਰ ਨਾਲ ਤੁਹਾਨੂੰ ਦੱਸਿਆ ਤੈਨੂੰ ਪਿਆਰ ਨਾਲ ਬੋਲ ਮੇਰੇ ਨਾਲ ਤੋਂ ਕੋਈ ਗੱਲ ਨਹੀਂ ਉਦਾਂ ਬੋਲ ਜੇ ਤੂੰ ਬੋਲਣਾ ਚਾਹੁੰਦਾ ਮੇਰੀ ਗੱਲ ਕਰਾ ਦੇ ਨਾ ਬੀਬੀ ਨਾਲ ਗੱਲ ਕਰਾ ਕੋਈ ਦਿਨ ਮੈਂ ਕਰਾ ਦਾਂ ਹੁਣੇ ਕਰਾ ਚੱਲ ਫਿਰ ਹੈ ਬੰਦਾ ਵੇਖ ਓਏ ਆਪਣਾ ਇਹ ਨੰਬਰ ਬੀਬੀ ਜਸਵੀਰ कौर ਦਾ ਜੀ ਹਾਂ ਜੀ ਹਾਂ ਜੀ ਮੈਂ ਗੱਲ ਕਰਾ ਦਿੰਦਾ ਬੀਬੀ ਨਾਲ ਗੱਲ ਕਰਨੀ ਸੀ ਜੀ ਉਹ ਕੰਮ 'ਚ ਬੈਠੀ ਆ ਕੀ ਕੰਮ ਕਰਦੇ ਆ ਕੰਮ ਕਰਦੇ ਆ ਤਾਂ ਸੈਂਟੀ ਉੱਚੇ ਬੈਠੇ ਆ ਕੀ ਕਰਾਉਣਾ ਹੈ ਕਰਾਉਣਾ ਇਹ ਆ ਵੀ ਤੁਹਾਡਾ ਕੋਈ ਪੋਸਟਰ ਆਇਆ ਮੇਰੇ ਕੋਲ ਤੁਸੀਂ ਐਡ ਕੀਤੀ ਆ ਆਪਣੀ ਮੈਂ ਪਰਮਜੀਤ ਸਿੰਘ ਅਕਾਲੀ ਬੋਲਦਾ ਤੁਸੀਂ ਉਸ ਪੋਸਟਰ ਦੇ ਉੱਤੇ ਸਚਕਣ ਸਿੰਘ ਦਰਬਾਰ ਸਾਹਿਬ ਦੀ ਫੋਟੋ ਲਾਈ ਹੋਈ ਆ ਠੀਕ ਹੈ ਜੀ ਤੇ ਉੱਤੇ ਤੁਸੀਂ ਬੀਬੀ ਦਾ ਨਾਮ ਲਿਖ ਕੇ ਤੇ ਲਿਖਿਆ ਵੀ ਪਿਆਰ ਵੀ ਧੋਖਾ ਖਾਂਦੇ ਜਿਹੜੇ ਉਹ ਫੋਨ ਕਰੋ ਠੀਕ ਹੈ ਜੀ ਤੁਹਾਨੂੰ ਪਤਾ ਆ ਵੀ ਇਹਦਾ ਮਤਲਬ ਕੀ ਆ ਸਚਕਣ ਸਿੰਘ ਦਰਬਾਰ ਸਾਹਿਬ ਦੀ ਫੋਟੋ ਲਾ ਕੇ ਕੁੜੀ ਮੁੰਡੇ ਦੀ ਫੋਟੋ ਲਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਤੁਸੀਂ ਕੋਈ ਗੱਲ ਨਹੀਂ ਵੀਜੀ ਹਟਾ ਦਿੰਦੇ ਆ ਨਹੀਂ ਹਟਾ ਤਾਂ ਹੁਣ ਤੁਸੀਂ ਦੋਹੋਂਗੇ ਹੀ ਜੇ ਤੁਸੀਂ ਲਾਈ ਸੀ ਤੁਹਾਨੂੰ ਤਾਂ ਪਤਾ ਸੀਗਾ ਕਿੰਨੇ ਲਾਈ ਆ ਨਾਂ ਕਹਿ ਕੇ ਹੈਂ ਕਿ ਦਰਬਾਰਨਾ ਆ ਤੋਈ ਟੈਨਸ਼ਨ ਨਾ ਲਓ ਆਪਣਾ ਟੈਨਸ਼ਨ ਤਾਂ ਅਸੀਂ ਲਾਵਾਂਗੇ ਕਾਕਾ ਟੈਨਸ਼ਨ ਤਾਂ ਤੁ ਵੀ ਲੈਂਗਾ ਜਿਹੜਾ ਤੇ ਐਟੀਟਿਊਡ ਹੈ ਨਾ ਇਹਨੂੰ ਪਲੇ ਐਟੀਟਿਊਡ ਸਹੀ ਕਰ ਆਪਣਾ ਹਾਂ ਜੀ ਆਪਾਂ ਐਟੀਟਿਊਡ ਦੱਸਿਆ ਨਹੀਂ ਆਪਾਂ ਤੁਹਾਨੂੰ ਨਹੀਂ ਨਹੀਂ ਦੱਸ ਦੱਸਦਾ ਤੂੰ ਐਟੀਟਿਊਡ ਆਪਣਾ ਜਿਹੜੇ ਤਰੀਕਿਆਂ ਤੂੰ ਗੱਲ ਕਰਦਾ ਨਾ ਉਹ ਅਸੀਂ ਰੋਜ਼ ਤੈਨੂੰ ਕਹਿੰਦਾ ਤੇਰੇ ਨਾਲ ਗੱਲ ਕਰਦੇ ਆਂ ਅਸੀਂ ਤੁਸੀਂ ਲਾਇਆ ਕਿੱਦਾਂ ਤੁਹਾਨੂੰ ਪਤਾ ਨਹੀਂ ਸੱਚ ਕਰਨ ਸੀ ਦਰਬਾਰ ਸਾਹਿਬ ਦੀ ਮਹੱਤਤਾ ਕੀ ਆ ਤੁਸੀਂ ਆਪਣਾ ਧੰਦਾ ਚਲਾਉਣ ਵਾਸਤੇ ਤੁਸੀਂ ਇਹ ਧੰਦਾ ਚਲਾਉਣ ਵਾਸਤੇ ਲੋਕਾਂ ਨੂੰ ਠੱਗਣ ਵਾਸਤੇ ਜੋ ਵੀ ਕਰਦੇ ਹੋ ਕਰੀ ਜਾਓ। ਆਪਾਂ ਹਟਾ ਦਿੰਦੇ। ਨਹੀਂ ਟੈਨਸ਼ਨ ਤਾਂ ਤੂੰ ਲੈਣੀ ਕਾਕਾ ਤੂੰ ਜਿਹੜੀ ਮੈਨੂੰ ਬਾਰ-ਬਾਰ ਆ ਕੇ ਰ ਨਾ ਟੈਨਸ਼ਨ ਲੋ। ਟੈਨਸ਼ਨ ਤਾਂ ਤੂੰ ਲਹਿਂਗਾ ਜੀ। ਮੈਂ ਕਹਿਤਾ ਵੀ ਹਟਵਾ ਦੇ। ਫਿਰ ਤੁਹਾਡੀ ਯੂਰਤ ਕਿਦਾਂ ਪਈਏ ਲਾਉਣ ਦੀ? ਹਟਵਾ ਦਿੰਦਾ। ਠੀਕ ਹੈ। ਪਹਿਲਾਂ ਤੁਸੀਂ ਕਦੋਂ ਬਣਾਇਆ ਇਹਨੂੰ? ਕੋਈ ਨਹੀਂ ਮੈਂ ਕਹਿ ਗਿਆ ਨਾ। ਗੱਲ ਕਰਾਂ ਮਾਤਾ ਬੀਬੀ ਨਾਲ ਗੱਲ ਕਰ ਮੇਰੀ। ਕੋਈ ਨਹੀਂ ਮੈਂ ਕਹਿ ਰੰਨਾ। ਐਡਰੈਸ ਦੱਸਿਓ ਆਪਣਾ ਐਡਰੈਸ ਕੀ ਹੋਇਆ? ਹੈਲੋ। ਠੀਕ ਆ। ਗੱਲ ਕਰ ਬੰਦੇਆਂ ਨੂੰ ਗੱਲ ਕਰ। ਤੈਨੂੰ ਪਿਆਰ ਹੈ ਨਾ ਬੋਲ ਮੇਰੇ ਨਾਲ ਤੂੰ ਕੋਈ ਗੱਲ ਨਹੀਂ ਉਦਾਂ ਬੋਲ ਜੇ ਤੂੰ ਬੋਲਣਾ ਚਾਹੁੰਦਾ ਮੈਂ ਕਿਹ ਤਾ ਹਟਵਾ ਦਿੰਦਾ ਆ ਮੇਰੀ ਗੱਲ ਕਰਾ ਦੇ ਨਾ ਬੀਬੀ ਨਾਲ ਗੱਲ ਕਰਾ ਕੋਈ ਨਹੀਂ ਮੈਂ ਕਰਾ ਦਵਾ ਹੁਣੇ ਕਰਾ ਚੱਲ ਫਿਰ ਹੈ ਬੰਦਾ ਵੇਖੋ